ਸੰਗਤ ਜੀ, ਬੀਤੇ ਕੱਲ੍ਹ ਯਾਨੀ ਕਿ ਚਾਰ ਜਨਵਰੀ ਨੂੰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਪਿੰਡ ਛਾਜਲੀ ਵਿਖੇ ਸਾਰੇ ਪਿੰਡ ਦੇ ਸਹਿਯੋਗ ਨਾਲ ਨਗਰਕੀਰਤਨ ਸਜਾਇਆ ਗਿਆ, ਜੋ ਕਿ ਵੱਡਾ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਪਿੰਡਾਂ ਵਿੱਚ ਜੀ ਹੁੰਦਾ ਹੋਇਆ ਦੁਬਾਰਾ ਗੁਰੂ ਘਰ ਆਣ ਕੇ ਸਮਾਪਤੀ ਹੋਈ। ਬਹੁਤ ਵਧੀਆ ਸੰਗਤ ਨੇ ਸਾਰੀ ਨੇ ਸਹਿਯੋਗ ਕੀਤਾ, ਮਾਈਆਂ ਬੀਬੀਆਂ ਨੇ ਬਹੁਤ ਸੇਵਾ ਕੀਤੀ। ਜਿਵੇਂ ਕਿ ਤੁਸੀਂ ਇਕੱਠ ਵਿੱਚ ਦੇਖ ਰਹੇ ਹੋ, ਮਾਈਆਂ ਨਗਰਕੀਰਤਨ ਦੇ ਨਾਲ ਨਾਲ ਚੱਲਦੀਆਂ ਹੋਈਆਂ। ਬਹੁਤ ਹੀ ਸੋਹਣਾ ਉਪਰਾਲਾ ਕੀਤਾ ਗਿਆ ਪਿੰਡ ਵੱਲੋਂ, ਖਾਸ ਕਰ ਵੱਡਾ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਬਹੁਤ ਵਧੀਆ ਇਨਸਾਨ, ਉਹਨਾਂ ਦਾ ਨੇਕ ਉਪਰਾਲਾ। ਪੰਜ ਪਿਆਰਿਆਂ ਦੀ ਸੇਵਾ ਜਿਹੜੀ ਉਹ ਵੀ ਪਿੰਡ ਦੇ ਹੀ ਬਹੁਤ ਸੂਝਵਾਨ ਅਤੇ ਅੰਮ੍ਰਿਤਧਾਰੀ ਸਿੰਘਾਂ ਵੱਲੋਂ ਨਿਭਾਈ ਗਈ। ਹੋਰ ਵੀ ਸਾਰੇ ਪਿੰਡ ਦੇ ਪਤਵੰਤੇ ਸੱਜਣਾਂ ਵੱਲੋਂ ਬਹੁਤ ਹੀ ਵਧੀਆ ਸੇਵਾ ਕੀਤੀ ਗਈ। ਪਾਲਕੀ ਸਾਹਿਬ ਬਹੁਤ ਸੁੰਦਰ ਸਜਾਈ ਹੋਈ ਸੀ, ਬੱਚਿਆਂ ਨੇ ਬਹੁਤ ਆਨੰਦ ਮਾਣਿਆ ਇਸ ਚੀਜ਼ ਦਾ। ਬਹੁਤ ਵਧੀਆ ਲੱਗ ਰਿਹਾ ਸੀ ਕਿ ਸਾਰਾ ਪਿੰਡ ਇਕੱਠਾ ਹੋ ਕੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਨਤਮਸਤਕ ਹੋ ਰਿਹਾ। ਅਤੇ ਗੱਤਕੇ ਦੇ ਜੌਹਰ ਵੀ ਗੱਤਕਾ ਟੀਮ ਵੱਲੋਂ ਦਿਖਾਏ ਗਏ, ਬਹੁਤ ਹੀ ਵਧੀਆ ਸੀ ਗੱਤਕੇ ਦੇ ਜੌਹਰ ਵੀ। ਇਸ ਤੋਂ ਉਪਰੰਤ ਇੱਕ ਜਥਾ ਜੋ ਕਿ ਬੀਬੀਆਂ ਦਾ ਢਾਡੀ ਜਥਾ ਪਹੁੰਚਿਆ ਸੀਗਾ, ਉਹਨਾਂ ਵੱਲੋਂ ਵੀ ਇੱਕ ਵਧੀਆ ਵਿਚਾਰ ਸੁਣਾਏ ਗਏ।
ਵੇਖ ਕੇ ਵੇਖਣ ਵਾਲੇ ਦਾ ਹੈ ਜੀ ਨਾ ਜਾਂਦਾ, ਗੱਲ ਕਰੇ ਦੇ ਨਾਲੇ
ਇਹੋ ਜਿਹੇ ਨੇਕ ਉਪਰਾਲੇ ਜਿਹੜੇ ਹੋਣੇ ਚਾਹੀਦੇ ਨੇ ਤਾਂ ਕਿ
ਲਾਲੇ ਭੁੱਲਦਾ,
ਗੁਰੂ ਗੋਬਿੰਦ ਸਿੰਘ ਅਤੇ ਹੋਰ ਵੀ ਸਾਰੇ ਗੁਰੂਆਂ ਨੂੰ ਯਾਦ ਕੀਤਾ ਜਾ ਸਕੇ, ਉਹਨਾਂ ਦੀ ਸ਼ੋਭਾ ਕੀਤੀ ਜਾ ਸਕੇ।
ਅੱਜ ਏ ਏ ਸ਼ਸਤਰ
ਪਿੰਡ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ। ਤੁਹਾਨੂੰ ਕਿਵੇਂ ਲੱਗਿਆ ਇਹ ਨੇਕ ਉਪਰਾਲਾ ਪਿੰਡ ਵੱਲੋਂ ਕੀਤਾ ਗਿਆ? ਆਪਣੇ ਸੁਝਾਅ ਕਮੈਂਟਾਂ ਰਾਹੀਂ ਜ਼ਰੂਰ ਦਿਓ। ਧੰਨਵਾਦ ਦੋਸਤੋ।
ਬਹੁਤ ਹੀ ਸਤਿਕਾਰਯੋਗ ਨਿੱਕੇ ਜਿਹੇ ਬੱਚੇ ਵੱਲੋਂ ਸੌ ਰੁਪਇਆ ਮਾਨ ਭੇਜਿਆ ਗਿਆ, ਬਹੁਤ ਬਹੁਤ ਧੰਨਵਾਦ। ਕਹਿੰਦੇ ਇਸੇ ਤਰ੍ਹਾਂ ਉਹਨਾਂ ਨੂੰ ਗੁਰੂ ਤੇ ਕਿੰਨਾ ਭਰੋਸਾ।
ਮਾਤਾ ਵਾਸਤੇ ਸੀ ਪਾਉਂਦੀ ਗੰਗੂ ਬਾਮਣ ਦੇ ਤਾਈ। ਮਾਤਾ ਵਾਸਤੇ ਸੀ।
ਜਮ ਕਾ ਭਉ ਵਿਆਪੈ, ਅਨਕ ਜਤਨ ਕਰ ਤ੍ਰਿਸ਼ਨ ਨਾ ਤ੍ਰਾਪੈ। ਭੀਖ ਅਨੇਕ ਅਗਨ ਨਹੀਂ ਬੂਝੈ, ਕੋਟਿ ਉਪਾਵ ਦਰਗਹਿ।